ਹਾਂਜੀ, ਕੀ ਹਾਲ ਚਾਲ? ਹੋਰ ਕਿਵੇਂ ਹੋ ਸਾਰੇ? ਠੀਕ ਠਾਕ ਜੀ? ਅੱਜ ਸ਼ੁਰੂਆਤ ਕਰਦੇ ਹਾਂ ਜੀ ਨਵੇਂ ਵਲੌਗ ਦੀ ਫੇਰ। ਅੱਜ ਚੱਲਦੇ ਹਾਂ Sukhna Lake chandigarh cycle ਤੇ। ਬਾਕੀ ਮਾਣਕਪੁਰ ਵਾਲੇ ਮਿੱਤਰ ਆਪਣੇ ਉੱਥੇ ਹੀ ਮਿਲਣਗੇ। ਦੇਖੋ ਕਦ ਕੁ ਪਹੁੰਚਦੇ ਆ, ਕਿਵੇਂ ਕੁ ਪਹੁੰਚਦੇ ਆ। ਟਾਈਮ ਦਾ 5 ਵਜੇ ਦਾ ਰੱਖਿਆ ਹੋਇਆ। ਅੱਧੇ ਕੁ ਮਾਣਕਪੁਰੀ ਆ ਗਏ, ਸਿਮਰਨ ਆ ਗਿਆ, ਜੱਸ ਆ ਗਿਆ। ਟਾਈਮ ਦਾ 5 ਵਜੇ ਦਾ, ਟਾਈਮ ਹੋ ਗਿਆ 5:30, ਹਾਲੇ ਤੱਕ ਕੋਈ ਵੜਿਆ ਨਹੀਂ। ਕਹੀ ਜਾਂਦੇ ਆ ਗਏ, ਆ ਗਏ, ਦੇਖੋ ਬਾਕੀ ਕਦ ਆਉਂਦੇ। ਅੱਜ ਪ੍ਰੋਗਰਾਮ ਹੈਗਾ ਲੇਕ ਜਾਣ ਦਾ, ਬਾਕੀ ਦੇਖਦੇ ਹਾਂ ਲੇਕ ਕਿੰਨੇ ਕੁ ਵਜੇ ਤੱਕ ਪਹੁੰਚਦੇ ਆ। ਗੱਡੀਆਂ ਤਿਆਰ ਬਰ ਤਿਆਰ ਖੜੀਆਂ ਸਾਡੀਆਂ, ਬੰਦੇ ਹਾਲੇ ਤੱਕ ਪਹੁੰਚੇ ਨਹੀਂ। ਦੇਖਦੇ ਹਾਂ ਕਿੰਨੇ ਕੁ ਟਾਈਮ ਤੱਕ ਪਹੁੰਚਦੇ ਆ। ਆਹ ਦੇਖ ਲਓ ਇੱਧਰ, ਪਹਿਲਾਂ ਉਰੇ ਕੋਈ ਭਈਆ ਨਹੀਂ ਆਉਂਦਾ। ਇੱਕ ਆਹ ਕਾਂਡਿਆਂ ਵਾਲਾ ਏ, ਇੱਕ ਉਹ ਪਰਾਂ ਬਰਗਰ ਵਾਲਾ ਏ। ਉਹ ਹੌਲੀ ਹੌਲੀ ਮੈਨੂੰ ਲੱਗਦੀ ਭਈਏ ਰਾਜੇ ਹੋ ਜਾਣਾ। ਲਓ ਮਹਾਰਾਜ, ਪਹੁੰਚ ਗਏ ਸਾਰੇ ਹੀ। ਅੱਜ ਵੀ ਮੈਨੂੰ ਲੱਗਦੀ ਛੇ ਜਾਣੇ ਆ, ਇੱਕ ਹਲੇ ਪਿੱਛੇ ਆ ਵੀਰ। ਤਿੰਨ ਕੁ ਆ ਗਏ, ਤਿੰਨ ਕੁ ਰਹਿ ਗਏ। ਦੇਖਦੇ ਆ ਕਿੰਨੇ ਵਜੇ ਪਹੁੰਚਦੇ ਆ, ਕਿੰਨੇ ਵਜੇ ਨਹੀਂ। ਆ ਭਾਈ ਇੰਟਰਨੈਸ਼ਨਲ ਸਟੇਡੀਅਮ ਵੀ ਸਾਡੇ ਕੋਲੇ ਆ। ਇਹ ਲੰਘ ਗਿਆ ਜੀ ਰੋਡ ਬੱਦੀ ਨੂੰ। ਸਾਹਮਣੇ ਦਿਖ ਰਹੀਆਂ ਬੱਦੀ ਦੀਆਂ ਪਹਾੜੀਆਂ। ਮੁੰਡੇ ਆਪਣੇ ਅੱਗੇ ਜਾ ਰਹੇ। ਬਸ ਹੁਣ ਦੂਰ ਤੱਕ ਪੈਂਡਲ ਮਾਰਨ ਦੀ ਲੋੜ ਨਹੀਂ ਆ। ਸਾਹਮਣੇ ਉੱਚੀਆਂ ਉੱਚੀਆਂ ਬਿਲਡਿੰਗਾਂ ਪਹੁੰਚ ਗਈਆਂ ਭਾਈ। ਇਹ ਹੈਗੇ ਜੀ MLA flat ਬੋਲਦੇ ਇਹਨਾਂ ਨੂੰ, ਪਤਾ ਨਹੀਂ। ਇਹ ਪਹੁੰਚ ਗਏ ਜੀ ਉੱਚੀ ਉੱਚੀ ਬਿਲਡਿੰਗਾਂ ਦੇ ਕੋਲ, ਨਵੇਂ chandigarh ਦੇ ਕੋਲ। ਬੋਰਡ ਤੁਹਾਨੂੰ ਦਿਖ ਗਿਆ ਹੋਣਾ। ਇਹ ਹੈਗਾ ਜੀ ਨਿਊ chandigarh. Max city, new chandigarh. ਉੱਚੀਆਂ ਉੱਚੀਆਂ ਇਮਾਰਤਾਂ ਬੱਦਲਾਂ ਨੂੰ ਛੂੰਹਦੀਆਂ ਹੋਈਆਂ। ਫੂਡ ਕਾਊਂਟਰ ਸਾਰੇ, KFC, Subway, ਬਰਿਸਤਾ ਬਰੁਸਤਾ, ਬਰਗਰ ਕਿੰਗ, ਯਾਨੀ ਸਾਰੇ ਹੀ ਆ ਇੱਥੇ। ਰਸਤਾ ਵੀ ਵਧੀਆ ਏ। ਪਰਲੀ ਸਾਈਡ ਟ੍ਰੈਫਿਕ ਜ਼ਿਆਦਾ ਸੀ, ਇਸ ਕਰਕੇ ਸਲਿੱਪ ਰੋਡ ਪਰ ਆ ਗਏ। ਟ੍ਰੈਫਿਕ ਬਹੁਤ ਹੀ ਜ਼ਿਆਦਾ ਹੈ, ਅੰਨ੍ਹਿਆਂ ਵਾਂਗ ਆਉਂਦੇ ਲੋਕ। ਆਉਣ ਵਾਲੇ ਸਮੇਂ ਦੀ ਇਹ ਨਿਊ ਦਿੱਲੀ ਲੱਗਦੀ ਹੈ ਮੈਨੂੰ, ਵੈਸੇ ਤਾਂ ਨਿਊ chandigarh. ਇਹਨੇ ਅੱਧੇ ਕੁ ਪਿੰਡ ਖਾ ਲਏ, ਅੱਧੇ ਕੁ ਰਹਿ ਗਏ, ਅੱਧੇ ਕੁ ਖਾਏ ਜਾਣੇ ਬਸ ਹੌਲੀ ਹੌਲੀ। ਇੱਧਰ ਗੋਪਾਲ ਵਾਲਿਆਂ ਦਾ ਵੀ ਫੱਟਾ ਲੱਗ ਗਿਆ, ਕਹਿੰਦੇ ਗੋਪਾਲ ਸਵੀਟਸ ਵੀ ਆਉਣੇ ਵਾਲਾ ਹੈ।
ਇਹ ਅੱਧੀ ਕੁ ਜ਼ਮੀਨ ਪਿੰਡ ਪੜਾਵਲ ਦੀ ਹੈ, ਅੱਧੀ ਕੁ ਹੁਸ਼ਿਆਰਪੁਰ ਦੀ, ਅੱਧੀ ਕੁ ਫਿਰੋਜ਼ਪੁਰ ਦੀ। ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਹਾਲੇ ਤੱਕ ਤਾਂ। ਇਹ ਵੀ ਨਵਾਂ chandigarh ਹੈ ਜੀ। ਉਹ ਇੱਕ ਹਸਪੀਟਲ ਆ ਸਾਹਮਣੇ, ਇਹ ਕੈਂਸਰ ਦਾ ਹਸਪੀਟਲ ਨਵਾਂ ਖੁੱਲ੍ਹਿਆ ਜੀ। ਆ ਜਾਂਦਾ ਰਸਤਾ ਤੇ ਇੱਧਰ ਉਹ ਸਾਹਮਣੇ ਪਹਾੜਾਂ 'ਚ ਜੈਂਤੀ ਦੇਵੀ ਮਾਤਾ ਦਾ ਮੰਦਿਰ ਹੈ। ਇਹ ਵੀ ਕਿਤੇ ਕੱਢਦੇ ਆ ਟੂਰ, ਕਰਾਉਂਦੇ ਦਰਸ਼ਨ ਤੁਹਾਨੂੰ, ਜਾਂਦੇ ਕਿਸੇ ਦਿਨ। ਆ ਝੁੰਡਾਂ ਨੂੰ ਲੱਗ ਗਈ ਅੱਗ ਮੁੱਲਾਂਪੁਰ ਗਰੀਬ ਦਾਸ 'ਚ। ਤਕਰੀਬਨ ਤਕਰੀਬਨ ਸਾਰੇ ਹੀ ਫੁਕੇ ਹੋਏ ਆ। ਬੰਦੇ ਆਪਣੇ ਉਹ ਪਹੁੰਚ ਗਏ, ਹਲੇ ਉਹ ਜਾ ਰਹੇ ਆ। ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚੀ ਹੋਈ ਹੈ ਟਾਈਮ ਟੂ ਟਾਈਮ। ਅੱਗ ਵੀ ਸੋਹਣੀ ਹੈ, ਪਰਾਂ ਨੂੰ ਵੀ ਖਾਸੀ ਲੱਗੀ ਵੀ, ਇੱਥੇ ਦਿਖ ਨਹੀਂ ਰਹੀ ਪੂਰੀ ਪ੍ਰੋਪਰ ਚੰਗੀ ਤਰ੍ਹਾਂ।
ਇੱਧਰ ਹੈ ਜੀ।
chandigarh ਹੋ ਗਈ ਐਂਟਰੀ। chandigarh ਦੇ ਕੰਮ ਕੈਮਰੇ ਕੈਮਰੇ ਹੋਏ ਪਏ ਆ। ਹੁਣ ਤਾਂ ਨਹੀਂ ਹੁੰਦਾ ਚਲਾਣ ਵੈਸੇ। chandigarh ਵੀ ਸ਼ਾਮ ਨੂੰ ਸਾਈਕਲ ਚਲਾਉਣੇ ਦਾ ਵੱਖਰਾ ਜੀ ਨਜ਼ਾਰਾ। ਹਲੇ ਸਾਈਕਲ ਵਾਲੀ ਸੜਕ ਤਾਂ ਪਤਾ ਨਹੀਂ ਪਰਲੀ ਸਾਈਡ ਹੈ, ਪਤਾ ਨਹੀਂ ਮੈਂ ਗਲਤ ਫਿਰੀ ਜਾਂਦਾ। ਬੰਦੇ ਆਪਣਾ ਲੱਭੇ ਨਹੀਂ ਹਲੇ, ਮੈਂ ਰਹਿ ਗਿਆ ਪਿੱਛੇ। ਮੈਂ ਉਹ ਅੱਗ ਜੀ ਕਰਕੇ ਰੁਕ ਗਿਆ ਉੱਥੇ ਵੀਡੀਓ ਜੀ ਬਣਾਉਣ, ਕਹਿੰਦੇ ਵੀਡੀਓ ਬਣਾ ਲਓ ਬਾਈ। ਚਲੋ ਪਾਈਏ ਹੁਣ ਸਲਿੱਪ ਰੋਡ ਨੂੰ, ਹੌਲੇ ਹੌਲੇ ਮੱਲੇ ਮੱਲੇ ਚੱਲੀਏ। chandigarh ਦੀ ਪਹਿਲੀ ਲਾਈਟ ਵਿੱਚ ਸਵਾਗਤ ਹੈ। PGI ਵਾਲੀਆਂ ਲਾਈਟਾਂ। ਪਹੁੰਚ ਗਏ, ਬੜੇ ਚਿਰਾਂ ਬਾਅਦ ਯੂਨੀਵਰਸਿਟੀ ਪਹੁੰਚੇ। ਮੈਂ ਤਾਂ ਆਈ ਬਹੁਤ ਦੇਰ ਬਾਅਦ, ਨਾਲੇ ਨੇੜੇ ਹੀ ਕੰਮ ਕਰਦਾ। ਪੜ੍ਹਾਈ ਤਾਂ 3 ਕੁ ਸਾਲ ਕਰੀ ਹੈ ਬਸ, ਪਾਸ ਪੂਸ ਘੱਟੇ ਹੋਏ ਆ। ਉਹ ਜਾ ਰਹੇ ਝਲਮਲ ਝਲਮਲ ਕਰਦੇ ਲਾਈਟਾਂ ਵਾਲਦੇ, ਕਹਿੰਦੇ ਚੀਕੂ ਸ਼ੇਕ ਪੀਣਾ ਹੈ। ਭੂਰਾ ਵੀਰ ਕਹਿੰਦਾ ਚੀਕੂ ਸ਼ੇਕ। ਬਾਕੀ ਦੇਖਦੇ ਹਾਂ ਕਿਆ ਪਿਲਾਉਂਦਾ ਭੂਰਾ। ਭੂਰਾ ਵੀਰ ਕਹਿੰਦਾ ਚੀਕੂ ਸ਼ੇਕ ਪੀਣਾ ਹੈ ਭਾਈ। ਚੀਕੂ ਸ਼ੇਕ ਪੀ ਗਿਆ ਯੂਨੀਵਰਸਿਟੀ। ਹਾਂ ਭੂਰੇ ਵੀਰ, ਕਿਆ ਕਹਿੰਦਾ?
ਹਾਂਜੀ ਬਾਈ, ਮੈਂ ਤਾਂ ਬਾਈ ਜੋ ਤੁਸੀਂ ਕਿਹਾ ਉਹੀ ਕਹਿੰਦਾ ਵਾ ਵੀ ਚੀਕੂ ਸ਼ੇਕ ਪੀਣਾ।
ਵੀ ਚੀਕੂ ਸ਼ੇਕ ਪੀਣਾ ਹੈ, ਕੀਚੂ ਸ਼ੇਕ, ਕੀਚੂ ਤਾਂ ਨਹੀਂ ਪੀਣਾ।
ਹਾਂ, ਕਿਚੂ ਕਿਚੂ ਦਾ ਕਾਹਨੂੰ ਹੁਣ। ਮੈਨੂੰ ਵਧੀਆ ਲੱਗਦੇ ਹੁੰਦੇ ਨੇ, ਹੁਣ ਨਹੀਂ ਵਧੀਆ ਲੱਗਦੇ।
ਹੁਣ ਕਿਹੜੀ ਆਈਟਮ ਬਣੀ ਆ?
ਉਹ ਹਾਂ, ਉਹ ਗਰਾਊਂਡ ਤੇ ਨਹੀਂ ਘੁੰਮਦੇ ਯਾਰ।
ਚਲੋ ਚਲੋ, ਇੱਧਰ ਨੂੰ ਹੀ ਜਾਣਾ। ਤੁਸੀਂ ਆ ਦੇਖ ਆਏ ਹੋਣੇ ਗਰਾਊਂਡ ਕੰਗ। ਓਹੋ, ਗਲਤ ਕਰਿਆ ਤੁਸੀਂ ਯਾਰ, ਪਿਛਲੇ ਗੇਟ ਨੂੰ ਆਏ।
ਪਹੁੰਚ ਗਏ ਜੀ ਲੇਕ ਵਾਲੇ ਰਸਤੇ ਤੇ। chandigarh ਦਾ ਇੱਕ ਫਾਇਦਾ। ਹਾਂਜੀ,
ਉਹ ਕਿੱਥੇ ਰਲ ਗਏ ਨਾਲ, ਕਿੱਥੇ ਰਹਿ ਗਏ ਉਹ?
ਆਖਰਕਾਰ ਪਹੁੰਚ ਗਏ ਲੇਕ। ਪਹੁੰਚਣੇ ਵਾਲੇ ਹੀ ਆ ਬਸ, ਅੱਧ ਵਿਚਾਲੇ ਜਿਹੇ ਹੀ ਆ। ਪਹੁੰਚ ਪਹੁੰਚਾਈ ਹੋਇਆ। ਊਟ ਵੀ ਜਾ ਰਿਹਾ ਭਾਈ, ਊਟ। ਮੋੜ ਦਿਆ, ਮੋੜ ਦਿਆ, ਊਂਟ ਫਸ ਗਿਆ ਦਾ।
ਦੇਖੀ ਮੂਹਰੇ।
ਰੇੜੀਆਂ ਗਲਤ ਲਾ ਲਈਆਂ ਸਾਈਕਲ ਵਾਲੇ ਟਰੈਕ 'ਚ। ਚਲੋ ਚਲੋ, ਪਹੁੰਚ ਗਿਆ ਉਹ। ਅੱਗੇ ਖੜਾਉਣਾ ਗਾਹਾਂ ਪਾਰਕਿੰਗ ਆ, ਸਿਰੇ ਹੀ ਹੋਣੇ ਉਹ। ਲੇਕ ਪਹੁੰਚ ਗਏ ਜੀ, ਲੇਕ ਦੇ ਵਿੱਚ ਪਹੁੰਚ ਚੁੱਕੇ ਆ। ਹਨੇਰੇ ਨੂਰੇ ਵਿੱਚ ਦਿਖਣਾ ਤਾਂ ਘੱਟ ਵੱਧ ਆ। ਵੀਰ, ਪੈਰ ਬਚਾ ਕੇ ਰੱਖੀ ਬਸ ਤੂੰ ਆਪਣਾ, ਟਾਇਰ ਨਾ ਚੜ ਜਾਵੇ।
ਹੈਂ?
ਪੈਰ ਬਚਾ ਕੇ ਰੱਖੀ, ਟਾਇਰ ਨਾ ਚੜ ਜਾਵੇ।
ਨਹੀਂ, ਹੁਣ ਕੋਈ ਚੱਕਰ ਨਹੀਂ ਹੈ। ਹਾਂ ਹਾਂ, ਇਤਿਹਾਸਕ ਹੈ।
ਹਾਂ, ਇਤਿਹਾਸਕ ਹੈ ਇਹ ਤਾਂ।
ਇਤਿਹਾਸਕ ਹੈ ਇਹ।
ਉਹ ਬਾਈ, ਉਹ ਨਾ ਉਹ ਹੋ ਗਏ, ਲੇਕ 10 ਵਜੇ ਬੰਦ ਹੋ ਜਾਂਦਾ ਫੱਤਾ ਪੱਤਾ।
ਉਹਦੇ ਬਾਅਦ ਇਹਦਾ ਕੈਂਪ ਵਾਲਾ ਖੋਜ ਚ ਆਇਆ।
ਆਦੀ ਪੀਤੀ ਚ 11, 11:30 ਆਏ, ਬੋਟ ਖੋਲੀ, ਲੰਘ ਗਏ। ਉਹ ਪਰੇ ਜਾ ਕੇ ਚਿੱਕੜ ਜਿਹੇ ਚ ਫਸ ਗਏ ਬਾਈ।
ਹਾਂ, ਆਹ ਸਟੋਰੀ ਮੈਂ ਵੀ ਸੁਣੀ ਹੈ।
ਹਾਂ, ਇਹ ਉਹਦੇ ਪਰ ਪਈ ਵੀ ਹੋਈ ਵੀ ਆ ਫੇਸਬੁੱਕ ਪਰ।
ਸੋ
ਤੇ ਉੱਥੇ ਫਸ ਗਏ, ਪਹਿਲਾਂ ਜ਼ੋਰ ਜ਼ੋਰ ਮਾਰੀ ਗਏ, ਨਹੀਂ ਗੱਲ ਬਣੀ। ਦੋ ਤਿੰਨ ਜਣਾਂ ਨੂੰ ਫੋਨ ਲਾਇਆ, ਨਹੀਂ ਗੱਲ ਬਣੀ।
ਜਦ PCR ਆਈ ਤੀ।
ਫਿਰ ਇੱਕ ਬੰਦੇ ਨੂੰ ਫੋਨ ਲਾਇਆ, ਬਿੱਲਾ ਬਿੱਲਾ, ਉਹ ਆ ਗਿਆ ਬਾਈ। ਹੁਣ ਇਹਦਾ ਉੱਥੇ ਬਾਈ ਇਹਨਾਂ ਤਾਂ ਪੀਤੀ ਵੀ ਸੀ, ਇਹ ਰਾਤ ਨੂੰ ਆਪਣਾ ਪੜਦਾ ਪੁੜਦਾ ਹੋਣਾ ਬੈਠਾ ਹੋਣਾ, ਤਾਂ ਇਹਦਾ ਫੋਨ ਚੱਕ ਲਿਆ, ਇਹਨੂੰ ਆਇਆ ਉਰੇ ਬਾਈ, ਬੋਟ ਖੋਲੀ, ਲੰਘ ਗਿਆ ਉੱਧਰ ਨੂੰ। ਉਹਨਾਂ ਨੇ ਸਾਨੂੰ ਦੱਸਿਆ ਨਹੀਂ ਉਰੇ ਚਿੱਕੜ ਆ ਜਿੱਥੇ ਅਸੀਂ ਫਸੇ ਵੇ, ਉਹ ਵੀ ਉੱਥੇ ਫਸ ਗਿਆ ਜਾ ਕੇ
ਉਹਦੇ ਵਿੱਚ ਨਹੀਂ ਜਾਣਾ, ਉਹਦੇ ਬਾਹਰ ਹੀ ਬਾਹਰ ਜਿੱਥੇ ਆ ਝੂਟੇ ਜੇ ਨਹੀਂ ਹੈਗੇ ਆ।
ਬਾਈ। ਬੁਰੇ ਹਾਲ, ਫੋਨ ਕਰੇ, ਇਹ ਉਹ, ਨਹੀਂ ਬਣੀ ਗੱਲ। ਫਿਰ ਬਾਈ ਇਹਨਾਂ ਨੇ 100 ਨੰਬਰ 'ਤੇ ਫੋਨ ਕਰਿਆ,
ਕਿ ਪਾਰਕਿੰਗ ਦੇ ਸਾਹਮਣੇ ਹੈ।
ਐਂਟਰੀ ਕਰ ਜਾਂਦਾ।
100 ਨੰਬਰ ਪਰ ਵੇ ਤਾਂ ਇਹ ਫਸ ਗਏ ਜੀ।
ਹਾਂ ਹਾਂ, ਆਉਣ ਦੇ ਦੂੰਗਾ, ਪਰ ਉਤਰ ਕੇ ਆਇਓ।
ਕਹਿੰਦਾ ਜਦ ਨੂੰ 100 ਨੰਬਰ ਆ ਰਹੀ ਸੀ ਨਾ, ਕਹਿੰਦਾ ਮੈਨੂੰ ਦੂਆ ਕਹੀ ਜਾ ਜਿਹੜਾ ਪਹਿਲਾਂ ਫਸਿਆ ਦਾ, ਉਹ ਬਿੱਲੇ ਚੰਦ ਦੇਖੋ ਕਿੰਨਾ ਸੋਹਣਾ।
ਇੱਧਰ ਨੂੰ ਨਜ਼ਾਰਾ ਬਹੁਤ ਵਧੀਆ, ਪੰਛੀ ਵੀ ਦਿਖ ਰਹੇ।
ਕਹਿੰਦਾ ਸਾਲਿਆ ਤੈਨੂੰ ਚੰਦ ਸੋਹਣਾ ਲੱਗਦਾ, ਮੈਂ ਜੂਰੇ ਮਰਨੇ ਨੂੰ ਹੋਏ ਪਏ ਮੱਛਰ ਬੁਰੇ ਹਾਲ।
ਇੱਧਰ ਗੱਲਾਂ ਸੁਣੋ ਨਾਲ ਤੁਸੀਂ।
ਕਹਿੰਦਾ ਜਦ ਕਹਿੰਦਾ ਜੀ 100 ਨੂੰ ਇਹਨਾਂ ਨੇ ਉਹ
ਹਨੇਰੇ ਮੈਂ ਗੋਲੀ ਵੀ ਆ ਰਿਹਾ ਓਏ।
ਟੋਜਨ ਟੂਜਨ ਪਾ ਕੇ ਕੱਢੇ ਉੱਥੇ ਤੇ ਕਹਿੰਦੇ, ਮੈਂ ਕਿਹਾ ਜੀ ਹਾਂਜੀ ਚੱਲ ਜਾ।
ਫੋਟੋ ਖਿੱਚ ਕੇ ਦਿਖਾਵਾਂਗਾ।
ਸਾਲਾ ਹੋਇਆ ਕਹਿੰਦਾ ਮੋੜ ਕੇ ਲਾਓ, ਕਹਿੰਦਾ ਪੈਡਲ ਮਾਰ ਕੇ।
ਫੋਟੋ ਖਿੱਚ, ਮੈਂ ਪਿੱਛੋਂ ਦੇ ਵੀਡੀਓ ਬਣਾਉਂਦਾ।
ਕਹਿੰਦਾ ਬਾਈ ਜਦ ਉੱਥੇ ਆਏ ਅਸੀਂ ਗਾਹਾਂ ਉੱਪਰ ਇੱਕ ਬੰਦਾ ਕਹਿੰਦਾ, ਹਾਂ ਬਈ ਨਾਂ ਕਿਆ ਜੀ? ਅਵਤਾਰ ਸਿੰਘ ਜੀ।
ਆਹਾ ਹਾ, ਵਿਊ ਇੱਧਰ ਵੀ ਪੂਰਾ ਗੋਲੀ ਆ ਜਾਂਦਾ, ਵਧੀਆ ਲੱਗਦੇ ਦਰਖਤ ਜਿਹੇ ਨਾ, ਲਾਈਟਾਂ ਜਿਹੀਆਂ ਲਾ ਕੇ।
ਕਿਸੇ ਦਾ ਨਾਂ ਫਲਾਣਾ ਠੀਕ ਆ ਜੀ, ਬਿੱਲਾ ਜੀ ਕਹਿੰਦਾ। ਨਾਲ ਕਹਿੰਦਾ ਉਹਦਾ ਕਾਂਸਟੇਬਲ ਜਿਹਾ ਕਹਿੰਦਾ, ਸਰ ਮੈਂ ਕਿਹਾ ਤਾਂ ਨਾ, ਕਹਿੰਦਾ ਸਰ, ਕਹਿੰਦਾ ਮੈਂ ਕਿਹਾ ਤਾਂ ਨਾ, ਕਹਿੰਦਾ ਫਿਰ ਥੱਲੇ।
ਟਾਈਮ 7:45 ਹੋ ਚੁੱਕੇ ਆ, ਭੀੜ ਵੀ ਪੂਰੀ ਆ, ਰਸ਼ ਪੂਰਾ ਜਾਂ।
ਉਹ ਜਿਹੜੀਆਂ ਦਰਖਤਾਂ 'ਚ ਲਾਈਟਾਂ ਜਿਹੀਆਂ ਲਾਈਆਂ, ਉਹ ਬਹੁਤ ਸੋਹਣੀਆਂ ਲੱਗਦੀਆਂ। ਬਾਕੀ ਗੱਲਾਂ ਹੋ ਰਹੀਆਂ। ਹੁਣ ਕਹਿੰਦੇ ਚਾਹ ਪੀਣੀ ਹੈ ਕਿਤੇ, ਚਾਹ ਦੇਖ ਲਓ। ਚਾਹ ਪੀਣ ਲੱਗੇ ਕਹਿੰਦੇ ਚਾਹ। ਚਾਹ ਤਾਂ ਮੈਨੂੰ ਲੱਗਦੀ ਨਹੀਂ ਕਿਤੇ, ਸ਼ੇਕ ਨਾ ਹੀ ਹੋਣਾ ਉਹਦਾ।
ਸੂਪ ਉਹ ਦੇ ਹੌਟ ਟੀ, ਹੌਟ ਕਾਫੀ, ਉਹ ਦੇਖ, ਉਹ ਦੇਖ ਤਾਂ ਹੈਗੀ ਆ ਬਸ। ਕਿੰਨੇ ਬੰਦੇ ਆਪਾਂ?
6, 7, 8, 9 ਜਣੇ।
ਰਾਇ ਨਾ ਕਹਿ ਮੈਂ ਐ ਕਹਿੰਦਾ ਮੈਂ ਕਹੀ ਜਾਂਦਾ।
ਲਓ ਜੀ, ਅੱਜ ਦਾ ਪ੍ਰੋਗਰਾਮ ਸਮਾਪਤ।
ਸਮਾਪਤ ਕਿੱਧਰ ਨੂੰ ਹੈ? ਚੱਲ ਤੇਰੇ ਖਾਤਰ ਸਮਾਪਤ।
ਮੇਰੇ ਵਾਸਤੇ ਸਮਾਪਤ ਆ ਵੀਰ, ਮੈਂ ਤਾਂ ਵੜ ਜਾਣਾ, ਡਿਊਟੀ ਜਾਣਾ ਵੀਰੇ।
ਉਹ ਨਹੀਂ।
ਨਹੀਂ ਨਹੀਂ ਵੀਰ।
ਠੀਕ ਹੈ, ਡਿਊਟੀ ਨਾ ਜਾਵੇ ਅਗਲਾ ਹੁਣ।
ਸਵੇਰੇ ਹੀ ਇਕੱਲੇ ਨੂੰ ਆਉਣ ਨੂੰ ਵੀ ਨਹੀਂ ਜੀ ਕਰਨਾ ਹੈ।
ਹਾਂ, ਠੀਕ ਹੈ, ਠੀਕ ਹੈ।
ਐਂ ਕਰੀ ਜਾਣਾ, ਕਦ ਖੁੱਡਾ ਲਾ ਹੋਣਾ, ਕਦ ਮੈਕਸ ਹੋਣਾ।
ਉਹ ਆ ਜੂੰਗੇ ਲੈਣ ਵੀਰ।
ਭਰਾਵਾ ਤੁਸੀਂ ਘਰਾਂ ਖਾ ਪੀ ਕੇ ਹੀ ਆਇਓ।
ਕਿੰਨੇ ਕੁ ਵਜੇ ਆਈਏ?
ਨਾ ਨਾ ਵੀਰੇ, ਮੈਂ ਪਹੁੰਚ ਜਾਣਾ 6 ਵਜੇ ਨੂੰ ਤਾਂ ਘਰਾਂ ਪਹੁੰਚ ਜਾਣਾ ਮੈਂ। ਠੀਕ ਹੈ, ਠੀਕ ਹੈ।
6 ਨਹੀਂ, 8-9 ਵਜੇ ਦਾ ਬ੍ਰੇਕਫਾਸਟ ਦਾ ਰੱਖ ਵੀਰ ਕੰਮ।
ਵੀਰ, 6 ਵਜੇ ਘਰਾਂ ਪਹੁੰਚ ਜਾਣਾ ਮੈਂ।
ਓਕੇ।
Okay, bye. ਲਓ ਜੀ, ਘੁੰਮਣ ਘੇਰੀਆਂ ਖਤਮ ਕਰਕੇ ਪਹੁੰਚੇ ਆਪਣੇ ਕੰਮ ਤੇ। ਬਾਕੀ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਮਿਲਦੇ ਹਾਂ ਜੀ ਫਿਰ ਅਗਲੀ ਵਾਰ ਅਗਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਤੁਹਾਡਾ ਸਾਰਿਆਂ ਦਾ।